Bollywood ਦੇ ਮਸ਼ਹੂਰ ਸਿੰਗਰ Arijit Singh ਹਮੇਸ਼ਾ ਆਪਣੇ ਗਾਣਿਆਂ ਦੇ ਕਰਕੇ ਤਾਂ ਚਰਚਾਵਾਂ 'ਚ ਆਉਂਦੇ ਨੇ, ਆਪਣੇ ਸ਼ੋਜ਼, ਆਪਣੇ ਕਨਸਰਟਸ ਨੂੰ ਲੈ ਕੇ ਹਮੇਸ਼ਾ ਚਰਚਾਵਾਂ ਤਾਂ ਬਟੋਰਦੇ ਨੇ, ਪਰ ਇਸ ਵਾਰ Arijit Singh ਜੋ ਚਰਚਾਵਾਂ ਦੇ ਵਿੱਚ ਆਏ ਨੇ, ਇੱਕ ਸਟੇਟਮੈਂਟ ਜਿਹੜੀ ਉਹਨਾਂ ਨੇ ਦਿੱਤੀ ਹੈ ਆਪਣੀ ਇੱਕ ਪੋਸਟ ਸ਼ੇਅਰ ਕਰਕੇ, "No limelight, no PR, just humanity." ਇਨਸਾਨੀਅਤ ਦਿਖਾਈ ਹੈ। ਕਿਸ ਤਰ੍ਹਾਂ ਦਿਖਾਈ ਹੈ, ਤੁਹਾਨੂੰ ਦੱਸ ਦਿੰਦੇ ਕਿ Arijit Singh opened a hotel for the working class where food is available at just 30 rupees. 30 ਰੁਪਏ ਦਾ ਖਾਣਾ ਵਰਕਿੰਗ ਕਲਾਸ ਲੋਕਾਂ ਦੇ ਲਈ ਅਰੀਜੀਤ ਨੇ ਇੱਕ ਹੋਟਲ ਜਿਹੜਾ ਸ਼ੁਰੂ ਕੀਤਾ ਹੈ, ਜਿਸ ਦੀ ਇਨਫੋਰਮੇਸ਼ਨ ਸੋਸ਼ਲ ਮੀਡੀਆ ਤੇ ਸੋਰਸਸ ਦੇ ਵੱਲੋਂ ਸ਼ੇਅਰ ਕੀਤੀ ਗਈ ਹੈ ਕਿ Arijit Singh ਨੇ ਵੀ ਇਹ ਉਪਰਾਲਾ ਕੀਤਾ ਹੈ, ਕਿਉਂਕਿ ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਸੋਨੂ ਸੂਦ ਦੀ, ਤਾਂ ਸੋਨੂ ਸੂਦ ਨੇ ਵੀ ਕੋਵਿਡ ਦੌਰ ਤੋਂ ਸ਼ੁਰੂ ਕੀਤਾ ਸੀਗਾ, ਜਦੋਂ ਉਹਨਾਂ ਨੇ ਬਹੁਤ ਸਾਰੇ ਲੋਕਾਂ ਦੀ ਮਦਦ ਕੀਤੀ ਔਰ ਸੋਨੂ ਸੂਦ ਨੂੰ ਲੋਕ ਪਰਮਾਤਮਾ ਦੀ ਤਰ੍ਹਾਂ, ਵਾਹਿਗੁਰੂ ਦੀ ਤਰ੍ਹਾਂ ਪੂਜਣ ਲੱਗ ਗਏ। ਇਦਾਂ ਹੀ ਹੁਣ ਅਰੀਜੀਤ ਨੇ ਵੀ ਇੱਕ ਉਪਰਾਲਾ ਕੀਤਾ ਹੈ ਕਿ ਉਹਨਾਂ ਨੇ ਵਰਕਿੰਗ ਕਲਾਸ ਲੋਕਾਂ ਦੇ ਲਈ ਜੋ ਹੈ 30 ਰੁਪਏ ਦਾ ਖਾਣਾ, ਉਹ ਹੋਟਲ ਇਦਾਂ ਦਾ ਖੋਲ ਦਿੱਤਾ ਜਿਸ ਦੇ ਵਿੱਚ ਸਿਰਫ ਔਰ ਸਿਰਫ ਜਿੰਨਾ ਮਰਜ਼ੀ ਖਾਣ ਔਰ 30 ਰੁਪਏ ਦਾ ਖਾਣਾ ਹੀ ਜੋ ਹੈ ਪ੍ਰੋਵਾਈਡ ਕਰਨਗੇ। ਔਰ ਇਸ ਤੋਂ ਇਲਾਵਾ ਅਗਰ ਅਰੀਜੀਤ ਦੀ ਗੱਲ ਕਰੀਏ ਤਾਂ ਅਰੀਜੀਤ ਦੀ ਪਿੱਛੇ ਜਿਹੇ ਵੀ ਇੱਕ ਨਿਊਜ਼ ਆਈ ਸੀਗੀ ਕਿ ਜਦੋਂ ਉਹਨਾਂ ਨੇ ਆਪਣੇ ਚੇਨਈ ਦੇ ਕਨਸਰਟ ਨੂੰ ਵੀ ਜੋ ਹੈ ਪੋਸਟਪੋਨ ਕਰ ਦਿੱਤਾ ਸੀ, ਕੈਂਸਲ ਕਰ ਦਿੱਤਾ ਸੀ, ਜਦੋਂ ਟੈਰਰਿਸਟ ਅਟੈਕ ਹੋਇਆ। ਸੋ ਅਰੀਜੀਤ ਜੋ ਨੇ ਫੁੱਲ ਸਪੋਰਟ ਕਰਦੇ ਨੇ, ਸਿਚੁਏਸ਼ਨਸ ਦੇ ਹਿਸਾਬ ਦੇ ਨਾਲ ਚੱਲਦੇ ਨੇ। ਸੋ ਅਰੀਜੀਤ ਦੀ ਅਗਰ ਗੱਲ ਕਰੀਏ ਤਾਂ ਇਹਨਾਂ ਨੇ Bollywood ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਗਾਣੇ ਦਿੱਤੇ ਨੇ। ਆਸ਼ਕੀ 2 ਅਸੀਂ ਸਾਰਿਆਂ ਨੇ ਗਾਣਾ ਸੁਣਿਆ, ਤੁਮ ਹੀ ਹੋ, ਆਸ਼ਕੀ 2 ਦਾ। ਸੋ ਉਹ ਗਾਣੇ ਤੋਂ ਬਾਅਦ ਵੀ ਅਰੀਜੀਤ ਨੂੰ ਬਹੁਤ ਫੇਮ ਮਿਲਿਆ। ਇਸ ਤੋਂ ਇਲਾਵਾ ਪਲੇਬੈਕ ਸਿੰਗਰ ਨੇ ਔਰ ਬਹੁਤ ਸਾਰੇ ਨੈਸ਼ਨਲ ਬੈਸਟ ਮੇਲ ਐਕਟਰ ਦੇ ਇਹਨਾਂ ਨੂੰ ਅਵਾਰਡਸ ਵੀ ਮਿਲ ਚੁੱਕੇ ਨੇ। ਪਦਮਾਵਤ ਦੇ ਗਾਣੇ, ਬਿਨਤੀ ਦਿਲ ਵੀ ਇਹਨਾਂ ਨੇ ਗਾਇਆ, ਕੇਸਰੀਆ ਵੀ ਇਹਨਾਂ ਨੇ ਗਾਇਆ। ਇਸ ਤੋਂ ਇਲਾਵਾ ਅਗਰ ਅਰੀਜੀਤ ਦੀ ਗੱਲ ਕਰੀਏ ਤਾਂ ਲਿਸਟ ਬਹੁਤ ਲੰਬੀ ਹੈ ਔਰ ਇੰਡੀਅਨ ਕਲਾਸੀਕਲ ਮਿਊਜ਼ਿਕ ਦੀ ਇਹਨਾਂ ਨੇ ਜੋ ਹੈ ਟ੍ਰੇਨਿੰਗ ਵੀ ਲਿੱਤੀ ਔਰ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਨੇ ਅਰੀਜੀਤ ਨੂੰ ਅਪਰੋਚ ਕਰਦੀਆਂ ਨੇ। ਅਰੀਜੀਤ ਜੋ ਨੇ ਹਾਈਐਸਟ ਪੇਡ Bollywood ਦੇ ਸਿੰਗਰ ਹੈਗੇ ਨੇ, ਜਿਨ੍ਹਾਂ ਨੂੰ Bollywood ਦਾ ਕੋਈ ਵੀ ਇਹੋ ਜਿਹਾ ਮਿਊਜ਼ਿਕ ਡਾਇਰੈਕਟਰ, ਡਾਇਰੈਕਟਰ ਜਾਂ ਪ੍ਰੋਡਿਊਸਰ ਜੋ ਹੈ ਅਰੀਜੀਤ ਨੂੰ ਨਾ ਸੁਣਨਾ ਪਸੰਦ ਕਰੇ ਜਾਂ ਫਿਰ ਆਪਣੀ ਫਿਲਮ ਦੇ ਵਿੱਚ ਉਸਦਾ ਗਾਣਾ ਨਾ ਲਵੇ, ਕਦੇ ਹੋ ਹੀ ਨਹੀਂ ਸਕਦਾ। ਇਹਨਾਂ ਨੇ ਤੇਲਗੂ ਫਿਲਮ ਇੰਡਸਟਰੀ ਦੇ ਵਿੱਚ ਵੀ ਇਸ ਤੋਂ ਇਲਾਵਾ ਮਰਡਰ 2 ਦੇ ਗਾਣੇ ਗਾਏ ਨੇ, ਰਾਬਤਾ ਵਰਗੇ ਗਾਣੇ ਜੋ ਨੇ ਅਰੀਜੀਤ ਦੀ ਆਵਾਜ਼ ਚੋਂ ਨਿਕਲੇ ਨੇ, ਬਰਫੀ, ਕਾਕਟੇਲ, ਪਲੇਅਰਸ, ਉਸਕਾ ਵੀ ਬਨਾਨਾ, ਇਸ ਤੋਂ ਇਲਾਵਾ ਈਵਲ ਰਿਟਰਨਸ। ਫਿਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਆਸ਼ਕੀ 2, ਜਿੱਦਾਂ ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ, ਕਬੀਰਾ ਗਾਣਾ ਇਹਨਾਂ ਦਾ ਹੈ, ਦਿਲ ਵਾਲੀ ਗਰਲਫ੍ਰੈਂਡ, ਇਸ ਤੋਂ ਇਲਾਵਾ ਇਲਾਹੀ, ਯੇ ਜਵਾਨੀ ਹੈ ਦੀਵਾਨੀ, ਬਲਮ ਪਿਚਕਾਰੀ, ਮੈਂ ਰੰਗ ਸ਼ਰਬਤੋਂ ਕਾ, ਫਟਾ ਪੋਸਟਰ ਨਿਕਲਾ ਹੀਰੋ, ਇਹ ਸਾਰੀਆਂ ਜਿਹੜੀਆਂ ਨੇ ਇਹਨਾਂ ਦੀ ਆਵਾਜ਼ ਦੇ ਵਿੱਚੋਂ ਜੋ ਹੈ ਸ਼ਬਦ ਨਿਕਲੇ ਨੇ ਸਾਰੇ ਇਹਨਾਂ ਫਿਲਮਾਂ ਦੇ ਲਈ। ਹਰ ਕਿਸੀ ਕੋ, ਨੀਤੀ ਮੋਹਨ ਦੇ ਨਾਲ ਇਹਨਾਂ ਨੇ ਬੌਸ ਫਿਲਮ ਦੇ ਵਿੱਚ ਗਾਣਾ ਦਿੱਤਾ ਸੀਗਾ। ਕਭੀ ਜੋ ਬਾਦਲ ਬਰਸੇ ਜੈਕਪੋਟ ਦਾ ਗਾਣਾ ਹੈ। ਰਾਮਲੀਲਾ, ਗੋਲੀਆਂ ਕੀ ਰਾਸਲੀਲਾ ਰਾਮਲੀਲਾ, ਉਹਦੇ ਵਿੱਚ ਵੀ ਜੋ ਗਾਣੇ ਸੀਗੇ ਉਹ ਵੀ ਇਹਨਾਂ ਦੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਮੈਂ ਤੇਰਾ ਹੀਰੋ ਫਿਲਮ, ਰਾਤ ਭਰ, ਹੀਰੋਪੰਤੀ, ਸਾਰੇ ਇਹਨਾਂ ਦੇ ਅਸੀਂ ਸਾਰਿਆਂ ਨੇ ਸੁਣੇ ਨੇ ਔਰ ਅਸੀਂ ਬਹੁਤ ਇੰਜੋਏ ਕਰਦੇ ਹਾਂ। ਹੰਪਟੀ ਸ਼ਰਮਾ ਕੀ ਦੁਲਹਨੀਆ, ਮਸਤ ਮਗਨ, ਟੂ ਸਟੇਟਸ, ਗੁੰਡੇ, ਹੇਟ ਸਟੋਰੀ 2, ਹੈਦਰ, ਹੈਪੀ ਐਂਡਿੰਗ, ਸਾਵਨ ਆਇਆ ਹੈ, ਪਲਕ ਮੁੱਛਲ ਦੇ ਨਾਲ ਇਹਨਾਂ ਨੇ ਗਾਇਆ, ਟੋਨੀ ਕੱਕੜ ਦੇ ਨਾਲ ਕੋਲੈਬ, ਇੱਕ ਵਿਲਨ, ਇਸ ਤੋਂ ਇਲਾਵਾ ਮਨਵਾ ਲਾਗੇ, ਹੌਲੀਡੇ ਫਿਲਮ ਦਾ ਮੁਸਕਰਾਨੇ ਕੀ ਵਜ੍ਹਾ ਤੁਮ ਹੋ, ਬਹੁਤ ਸਾਰੇ ਇਹੋ ਜਿਹੇ ਗਾਣੇ, ਸੁਨੋ ਨਾ ਸੰਗਮਰਮਰ। ਸੋ ਅਗਰ ਲਿਸਟ ਦੀ ਆਪਾਂ ਗੱਲ ਕਰਨ ਲੱਗੀਏ ਤਾਂ ਅਰੀਜੀਤ ਦੀ ਬਹੁਤ ਲੰਬੀ ਲਿਸਟ ਹੈ। ਅਰੀਜੀਤ ਆਪਣੇ ਕੰਮ ਦੇ ਵਿੱਚ ਵੀ ਬਹੁਤ ਲਾਇਲਟੀ ਦੇ ਨਾਲ, ਬਹੁਤ ਪ੍ਰੋਫੈਸ਼ਨਲੀ ਚੱਲਦੇ ਨੇ ਔਰ ਇਨਸਾਨੀਅਤ ਵੀ ਜੋ ਹੈ ਅਰੀਜੀਤ ਦੀ ਅਸੀਂ ਦੇਖ ਪਾ ਰਹੇ ਹਾਂ। ਜਿੱਦਾਂ ਇਹਨਾਂ ਨੇ ਪਹਿਲਾਂ ਸ਼ੋਜ਼ ਜੋ ਨੇ ਰੱਦ ਕੀਤੇ, ਹੁਣ ਇਹਨਾਂ ਨੇ ਇੱਕ ਹੋਟਲ ਸ਼ੁਰੂ ਕੀਤਾ ਹੈ ਵਰਕਿੰਗ ਕਲਾਸ ਲੋਕਾਂ ਦੇ ਲਈ ਜੋ ਅਫੋਰਡ ਨਹੀਂ ਕਰ ਸਕਦੇ ਜ਼ਿਆਦਾ। ਸੋ ਇੱਦਾਂ ਦੀਆਂ ਜਦੋਂ ਅਸੀਂ ਕਲਾਕਾਰਾਂ ਦੇ ਵੱਲੋਂ ਹੈਲਪਿੰਗ ਨੇਚਰ ਜਦੋਂ ਅਸੀਂ ਕਲਾਕਾਰਾਂ ਦੀ ਦੇਖਦੇ ਹਾਂ ਜਾਂ ਫਿਰ ਇੱਦਾਂ ਦੀਆਂ ਉਪਰਾਲੇ ਦੇਖਦੇ ਹਾਂ ਕਲਾਕਾਰਾਂ ਵੱਲੋਂ, ਤਾਂ ਹਰ ਕੋਈ ਜੋ ਹੈ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦਾ ਹੈ ਔਰ ਲੋਕ ਜੋ ਨੇ ਹੋਰ ਵੀ ਜ਼ਿਆਦਾ ਪਿਆਰ ਮੁਹੱਬਤ ਕਰਦੇ ਨੇ ਇੱਦਾਂ ਦੇ ਕਲਾਕਾਰਾਂ ਨੂੰ। ਸੋ ਇਹ ਅੱਜ ਦੀ ਫਿਲਹਾਲ ਦੇ ਲਈ ਅਪਡੇਟ ਸੀ। ਅਸੀਂ ਜ਼ਰੂਰ ਨਵੇਂ ਅਪਡੇਟ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ।